ਵੇੜਿਆ ਨੂੰ ਧਮਕੀ ਦੇਣ ਵਾਲਾ ਗੁੰਡਾ ਐਮਐਲਏ ਮਰਦਾਬਾਦ ਐਮਐਲਏ ਪਠਾਨ ਮਾਜਰਾ ਮਰਦਾਬਾਦ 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 ਇਹਨਾਂ ਹਰਮਿੰਦਰ ਸਿੰਘ ਪਠਾਨ ਮਾਜਰਾ ਉਹ ਜਿਹੜੇ ਸੰਦੀਪ ਲਾਦੂ ਕਾ ਦੇ ਨਾਲ ਉਹ ਸਾਥੀ ਮਨਦੀਪ ਸਿੰਘ ਸੀ ਕੈਮਰਾ ਕਰ ਰਹੇ ਸੀ ਉਹਨਾਂ ਨੂੰ ਜਾ ਕੇ ਕਹਿੰਦਾ ਵੀ ਤੇਰੇ ਜੁੱਤੀਆਂ ਪਹਿਣਗੀਆਂ ਤੇਰੇ ਤੇ ਤੇਰੇ ਸਾਥੀ ਦੇ ABC ਪੰਜਾਬ ਚੈਨਲ ਆ ਉਹ ਚੈਨਲ ਆ ਜਿਹੜਾ ਨਿਰਪੱਖ ਗੱਲ ਕਰਦਾ ਹੈ ਜਿਹੜਾ ਪੰਜਾਬ ਦੀ ਗੱਲ ਕਰਦਾ ਹੈ ਪੱਤਰਕਾਰਾਂ ਨੂੰ ਧਮਕੀਆਂ ਦੇਣ ਵਾਲਾ ਐਮਐਲਏ ਪਠਾਨਵਾਇਰ ਅਮਰਦਾਬਾਦ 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 ਜਿਵੇਂ ਬਾਕੀ মিডিਆ ਬਹੁਤ ਵੱਡੀ ਗਿਣਤੀ ਵਿੱਚ ਸਰਕਾਰ ਦੀ ਗੋਦੀ 'ਚ ਬੈਠਾ ਹੈ ਉਹ ਗੋਦੀ 'ਚ ਨਹੀਂ ਬੈਠਾ ਉਹ ਉੱਥੇ ਲੋਕਾਂ ਦੀ ਗੱਲ ਕਰਦਾ ਹੈ ਗੁੰਡਾਗਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇ ਬਾਹਰ ਮਰਜ਼ੀ ਮਰਦੀ ਧਮਕੀ ਕਿਉਂ ਦਿੰਦਾ ਬਾਹਰ ਦੇਣ ਦੀ ਧਮਕੀ ਦੇਊਗਾ ਔਨੇ ਹਰਮੀਤ ਸਿੰਘ ਪਠਾਨ ਮਾਜਰਾ ਇਹ 92 ਤੋਂ 60 ਨੂੰ ਕਹਿਣਾ ਹੋਵੇ ਤਾਂ ਸੱਤਾ ਦਾ ਇਹ ਨਾ ਫਤੂਰ ਚੜਿਆ ਹੋਇਆ ਹੈ ਕਿ ਇਹ ਗੁੰਡਾਗਰਦੀ ਦੀ ਇਹਨਾਂ ਨੇ ਹੱਦ ਆਪਣੇ ਹਲਕਿਆਂ ਚ ਹੀ ਮੋਕਾ ਛੱਡੀ ਹੈ ਹਰਮੀਤ ਸਿੰਘ ਪਠਾਨ ਮਾਜਰਾ ਮਰਦਾਬਾਦ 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 ਇਹ ਬਾਕੀ ਜਿਹੜਾ ਕੋਈ ਬੋਲਦਾ ਇਹਨਾਂ ਦੇ ਖਿਲਾਫ ਉਹਨਾਂ ਤੇ ਕਿਸੇ ਤੇ ਪਰਚਾ ਕਿਸੇ ਨੂੰ ਮਾਨਹਾਨੀ ਦੇ ਨੋਟਿਸ ਕਿਸੇ ਤੇ ਬਿਜਲੀ ਬੋਰਡ ਦੇ ਛਾਪੇ ਸਿੰਦੀਪ ਆਕੇ ਹਜੇ ਗਾਲੀ ਕੱਢਦਾ ਵੀ ਹਾਂ ਐਮਐਲਏ ਸਾਹਿਬ ਉਹ ਕਹਿੰਦਾ ਤੈਨੂੰ ਵੀ ਦੇਖ ਲਊਗਾ ਉਸ ਤੋਂ ਬਾਅਦ ਮਾਮਲਾ ਵਾਝ ਜਾਂਦਾ ਗਾਲੀ ਗਲੋਚ ਚ ਹੋ ਜਾਂਦੀ ਹੈ ਬਾਹਰ ਦੇ ਧਮਕੀ ਕਿਉਂ ਦਿੰਦਾ ਬਾਹਰ ਦੇਣ ਦੀ ਧਮਕੀ ਦੇਊਗਾ ਔਨੇ ਹਰਮੀਤ ਸਿੰਘ ਖਾਨ ਮਾਜਰਾ ਪਰ ਐਮਐਲਏ ਬਾਅਦ ਚ ਵੀ ਕਹਿੰਦਾ ਕਿ ਤੈਨੂੰ ਬਾਹਰ ਦੇਖੂਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਸ ਤਰੀਕੇ ਦੀਆਂ ਗੁੰਡਾਗਰਦੀਆਂ ਤੋਂ ਰੋਕੋ ਇਹਨਾਂ ਨੂੰ ਇਹਨਾਂ ਦੀ ਕਲਾਸ ਲਾਓ ਇਹਨਾਂ ਨੂੰ ਅਕਲ ਸਿਖਾਓ ਇਹ ਗੁੰਡਾਗਰਦੀ ਇਸ ਤਰੀਕੇ ਨਾਲ ਨਹੀਂ ਚੱਲੇਗੀ ਇਹ ਪੰਜਾਬ ਹੈ ਇਹ ਵੱਡੇ ਵੱਡੇ ਨੇ ਚੀਕਾਂ ਕਢਾਉਂਦਾ ਜੇ ਤੁਹਾਨੂੰ 92 ਦਿੱਤੇ ਐ ਇਹ ਤੋਂ ਪਹਿਲਾਂ ਵੀ ਇਹਨਾਂ ਨੇ ਕਿਸੇ ਨੂੰ 72 ਦਿੱਤੇ ਐ ਕੋਈ 25 ਸਾਲ ਰਾਜ ਕਰਨੀਆਂ ਗੱਲਾਂ ਕਰਦਾ ਰਿਹਾ ਮਾਨ ਨਾਗਰ ਮੁਰਦਾਬਾਦ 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 ਸੋ ਇਹ ਪੰਜਾਬ ਹੈ ਇਹਨੇ ਵੱਡੇ ਵੱਡਿਆਂ ਦੇ ਮੂੰਹ ਮੋੜੇ ਐ ਤੇ ਨਾ ਸੰਦੀਪ ਲਾ杜 ਕਾ ਦਬਨ ਵਾਲਾ ਤੇ ਨਾ ਪੰਜਾਬ ਦੇ ਲੋਕ ਉਹਨਾਂ ਨੂੰ ਦਬਨ ਦੇਣ ਜੈਤੋ ਡੀਟਨ মিডিਆ ਪ੍ਰੈਸ ਕਲੱਬ ਤੇ ਨਾਲ ਹੀ ਸਮੂਹ ਕਿਸਾਨ ਜਥੇਬੰਦੀਆਂ ਤੇ ਇਸ ਸ਼ਹਿਰ ਦੇ ਪਤਵੰਤੇ ਸੱਜਣ ਇਹਨਾਂ ਉੱਚ ਰੋਸ ਸੀ ਕਿ ਇਹ ਤੱਕਾ ਜੇ মিডিਆ ਦੀ ਆਵਾਜ਼ ਹੀ ਬੰਦ ਹੋ ਗਈ ਜੇ ਨਿਰਪੱਖ মিডিਆ ਹੀ ਬੰਦ ਹੋ ਗਿਆ ਤਾਂ ਬਾਕੀ ਫਿਰ ਕੰਮ ਕਿਵੇਂ ਚੱਲੂਗਾ ਲੋਕਾਂ ਦੀ ਆਵਾਜ਼ ਕਿਹਨੇ ਚੱਕਣੀਆਂ মিডিਆ ਨੇ ਘਰ ਘਰ ਜਾਓ ਇਹਨਾਂ ਦੀਆਂ ਕਰਤੂਤਾਂ ਪੁੱਛੋ ਲੋਕਾਂ ਨੂੰ ਉਹਨੂੰ ਕਿ ਇਹਨਾਂ ਨੇ ਗਾਲੀ ਗਲੋਚ ਕੱਢੀ ਐ ਉਹਦੀ ਇਹ ਮਾਫੀ ਮੰਗ ਲੈ ਤੇ ਇੱਥੇ ਮਿੱਟੀ ਪਾਵੇ ਤੇ ਨਹੀਂ ਇਹਦੀ ਮਿੱਟੀ ਪਲੀਤ ਹੋ ਜਾਊਗੀ ਦਲੇਮ ਅਰੋਏ ਦੇ ਆ ਗਏ ਤੇ ਉਹ ਟਾਈਮ ਆ ਗਿਆ ਲੋਕ ਹੁਣ ਤੁਹਾਨੂੰ ਵੀ ਦੱਸਣਗੇ ਇਹ ਜਿਹੜੀ ਸਰਕਾਰ ਬਣਾਈ ਆ ਸਾਡੀ ਤੁਹਾਡੀ ਇਹ ਸਾਡੇ ਸੋਸ਼ਲ ਮੀਡੀਆ ਨੇ ਬਣਾਈ ਹੈ ਜੇ ਸੋਸ਼ਲ ਮੀਡੀਆ ਨਾ ਹੁੰਦਾ ਤੁਹਾਡੀ ਸਰਕਾਰ ਨਹੀਂ ਹੁੰਦੀ ਪੱਤਰਕਾਰ ਸਵਾਲ ਪੁੱਛਦੇ ਆ ਤੇ ਮਿਰਚਾ ਕਿਉਂ ਲੱਗਦੀਆਂ ਇਹਨਾਂ ਨੂੰ ਇਹ ਜੀ ਦੇਖੋ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਬਾਈਟ ਟੂ ਗਲਾਸ ਚੱਲ ਰਿਹਾਗਾ ਉਹਦੇ ਦੌਰਾਨ ਅੰਦਰ ਚਲੋ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰੀਕੇ ਨਾਲ ਵਿਧਾਨ ਸਭਾ ਚੱਲ ਰਹੀ ਹੈ ਉਹ ਸਾਰਿਆਂ ਨੂੰ ਪਤਾ ਹੀ ਹੈ ਫਾਰੇ ਘਟਰਾ ਕੀ ਵਾਪਰਦੀ ਆ ਇੱਕ ਪੱਤਰਕਾਰ ਨੇ ਸੰਦੀਪ ਲਾਧੂ ਕਾ ABC ਪੰਜਾਬ ਚੈਨਲ ਆ ਉਹ ਚੈਨਲ ਆ ਜਿਹੜਾ ਨਿਰਪੱਖ ਗੱਲ ਕਰਦਾ ਹੈ ਜਿਹੜਾ ਪੰਜਾਬ ਦੀ ਗੱਲ ਕਰਦਾ ਹੈ ਜਿਹੜਾ ਕਿ ਜਿਵੇਂ ਬਾਕੀ ਮੀਡੀਆ ਬਹੁਤ ਵੱਡੀ ਗਿਣਤੀ ਚ ਸਰਕਾਰ ਦੀ ਗੋਦੀ ਚ ਬੈਠਾ ਹੈ ਉਹ ਗੋਦੀ ਚ ਨਹੀਂ ਬੈਠਾ ਉਹ ਉੱਥੇ ਲੋਕਾਂ ਦੀ ਗੱਲ ਕਰਦਾ ਹੈ ਉਹਨਾਂ ਵੱਲੋਂ ਇੱਕ ਰਿਪੋਰਟ ਕੀਤੀ ਗਈ ਕਿ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਜੇ ਦੂਜੇ ਐਮਐਲਏ ਨੇ આરોਪ ਪਰ ਤੋਂ ਉਹਨਾਂ ਦੇ ਜਿਹੜੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ ਉਹਨਾਂ ਦਾ ਗੱਲਬਾਤ ਤੋਂ ਬਾਅਦ ਮਾਮਲਾ ਜਿਹੜੀ ਉਹ ਆਪਸ ਦੇ ਵਿੱਚ ਲੜਦੇ ਐ ਤਾਂ ਆਥ ਨੇ ਆ ਕੇ ਦਿਨੇਸ਼ ਛੱਡਾ ਦੂਜੇ ਐਮਐਲਏ ਨੇ ਦਿਨੇਸ਼ ਛੱਡਾ ਉਹ ਆਪਸ ਦੇ ਵਿੱਚ ਗੁੱਸੇ ਗਲੇ ਹੁੰਦੇ ਨੇ ਇੱਕ ਦੂਜੇ ਨਾਲ ਦੋਨੇ ਵਿਧਾਇਕ ਨੇ موجوده ਸਤਾਧਾਰੀ ਪਾਰਟੀ ਦੇ ਤਾਂ ਉਹ ਆਥ ਨੇ ਪੱਤਰਕਾਰ ਆ ਕੇ ਰਿਪੋਰਟ ਕਰ ਦਿੰਦੇ ਐ ਕਿ ਇਸ ਤਰੀਕੇ ਨਾਲ ਵਾਪਰਿਆ ਅਗਲੇ ਦਿਨ ਦੇਖੋ ਜੇ ਕਿਸੇ ਨੂੰ ਖਬਰ ਤੋਂ ਇਤਰਾਜ਼ ਹੋਵੇ ਤਾਂ ਉਹ ਮਾਨਹਾਨੀ ਦਾ ਕੇਸ ਕਰ ਸਕਦਾ ਹੈ ਅਦਾਲਤਾਂ ਪਈਆਂ ਕੋਰਟ ਪਈ ਹੈ ਕਾਰਵਾਈ ਕਰ ਸਕਦਾ ਪਰ ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਦੇ ਬਹੁਤੇ ਐਮਐਲਏ ਜੇ 92 ਤੋਂ 60 ਨੂੰ ਕਹਿਣਾ ਹੋਵੇ ਤਾਂ ਸੱਤਾ ਦਾ ਇਨਾ ਫਤੂਰ ਚੜਿਆ ਹੋਇਆ ਹੈ ਕਿ ਇਹ ਗੁੰਡਾਗਰਦੀ ਦੀ ਇਹਨਾਂ ਨੇ ਹੱਥ ਆਪਣੇ ਹਲਕਿਆਂ 'ਚੋਂ ਹੀ ਮਕਾਰ ਸਾੜੀ ਹੈ ਤੇ ਬਾਕੀ ਜਿਹੜਾ ਕੋਈ ਬੋਲਦਾ ਇਹਨਾਂ ਦੇ ਖਿਲਾਫ ਉਹਨਾਂ ਤੇ ਕਿਸੇ ਤੇ ਪਰਚਾ ਕਿਸੇ ਨੂੰ ਮਾਨਹਾਨੀ ਦੇ ਨੋਟਿਸ ਕਿਸੇ ਤੇ ਬਿਜਲੀ ਬੋਰਡ ਦੇ ਛਾਪੇ ਕਿਸੇ ਤੇ ਕਿਸੇ ਤਰੀਕੇ ਨਾਲ ਉਹਦੀ ਆਵਾਜ਼ ਬੁਦਵਾਈ ਜਾਂਦੀ ਹੈ ਤਾਂ ਕਿ ਉਹ ਬੰਦਾ ਦੁਬਾਰਾ ਬੋਲੇ ਨਾ ਤਾਂ ਉਸੇ ਤਰੀਕੇ ਨਾਲ ਹਰਮਿੰਦਰ ਸਿੰਘ ਪਠਾਨ ਮਾਜਰਾ ਉਹ ਜਿਹੜੇ ਸੰਦੀਪ ਲਾਧੂ ਕਾ ਦੇ ਨਾਲ ਉਹ ਸਾਥੀ ਮਨਦੀਪ ਸਿੰਘ ਸੀ ਕੈਮਰਾ ਕਰ ਰਹੇ ਸੀ ਉਹਨਾਂ ਨੂੰ ਜਾ ਕੇ ਕਹਿੰਦਾ ਵੀ ਤੇਰੇ ਜੁੱਤੀਆਂ ਪਹਿਣਣਗੀਆਂ ਤੇਰੇ ਦੇ ਤੇਰੇ ਸਾਥੀ ਦੇ ਐਨੀ ਗੱਲ ਕਹਿੰਦਾ ਤਾਂ ਜਦੋਂ ਗੱਲ ਸੰਦੀਪ ਨੂੰ ਪਤਾ ਲੱਗਦੀ ਹੈ ਸੰਦੀਪ ਆ ਕੇ ਫੇਜੀ ਗਾਲੀ ਕਰਦਾ ਵੀ ਹਾਂ ਐਮਐਲਏ ਸਾਹਿਬ ਉਹ ਕਹਿੰਦਾ ਤੈਨੂੰ ਵੀ ਦੇਖ ਲਊਗਾ ਉਸ ਤੋਂ ਬਾਅਦ ਮਾਮਲਾ ਵੱਧ ਜਾਂਦਾ ਗਾਲੀ ਗਲੋਚ ਹੋ ਜਾਂਦੀ ਹੈ ਹਾਲਾਂਕਿ ਪੱਤਰਕਾਰ ਕੋਈ ਅਸਭਿਅਕ ਪਾਸ਼ਾ ਦੀ ਵਰਤੋਂ ਨਹੀਂ ਕਰਦਾ ਪਰ ਐਮਐਲਏ ਬਾਅਦ ਚ ਵੀ ਕਹਿੰਦਾ ਕਿ ਤੈਨੂੰ ਬਾਹਰ ਦੇਖੂਗਾ ਤਾਂ ਇੱਥੋਂ ਇਹ ਸਾਫ਼ ਜਾਹਰ ਹੁੰਦਾ ਹੈ ਕਿ ਆਮ ਲੋਕਾਂ ਦੀ ਸਰਕਾਰ ਕਹਿਣ ਵਾਲੀ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਕਿਸ ਤਰੀਕੇ ਨਾਲ ਗੁੰਡਾਗਰਦੀ ਕਰ ਰਹੇ ਆ ਕਿਸ ਤਰੀਕੇ ਨਾਲ ਮੀਡੀਆ ਨੂੰ ਦਬਾਉਣ ਦੀਆਂ ਗੱਲਾਂ ਕਰਦੇ ਆ ਇੱਕ ਪਾਸੇ ਇਹਨਾਂ ਦੀ ਪਾਰਟੀ ਇਹ ਕਹਿੰਦੀ ਹੈ ਕਿ ਕੇਂਦਰ ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਮੋਦੀ ਜਾਂ ਬੀਜੇਪੀ ਉਹ ਗੋਦੀ ਮੀਡੀਆ ਬਣਾਈ ਬੈਠੀ ਆ ਆਪਣੇ ਮੀਡੀਆ ਨੂੰ ਤਾਂ ਇਹ ਵੀ ਪੰਜਾਬ ਦੇ ਵਿੱਚ ਸੇਮ ਹੀ ਹੈ ਬਹੁਤੇ ਹੱਦ ਤੱਕ ਦਾ ਮੀਡੀਆ ਜਿਹੜਾ ਉਹ ਇਹਨਾਂ ਦਾ ਗੋਦੀ ਮੀਡੀਆ ਬਣ ਚੁੱਕਿਆ ਹੈ ਪਰ ਜਿਹੜਾ ਕੋਈ ਨਿਰਪੱਖ ਗੱਲ ਕਰਦਾ ਉਹਨਾਂ ਨੂੰ ਇਹਨਾਂ ਦੇ ਐਮਐਲਏ ਧਮਕੀਆਂ ਗੁੰਡਾਗਰਦੀ ਇਸ ਤਰੀਕੇ ਨਾਲ ਕਰਦੇ ਆ ਸੋ ਇਹ ਬੇਨਤੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਇਸ ਤਰੀਕੇ ਦੀਆਂ ਗੁੰਡਾਗਰਦੀਆਂ ਤੋਂ ਰੋਕੋ ਇਹਨਾਂ ਨੂੰ ਇਹਨਾਂ ਦੀ ਕਲਾਸ ਲਾਓ ਇਹਨਾਂ ਨੂੰ ਅਕਲ ਸਿਖਾਓ ਇਹ ਗੁੰਡਾਗਰਦੀ ਇਸ ਤਰੀਕੇ ਨਾਲ ਨਹੀਂ ਚੱਲੇਗੀ ਇਹ ਪੰਜਾਬ ਹੈ ਇਹ ਵੱਡੇ ਵੱਡੇ ਨੇ ਚੀਕਾਂ ਕਢਾਉਂਦਾ ਜੇ ਤੁਹਾਨੂੰ 92 ਦਿੱਤੇ ਐ ਇਹ ਤੋਂ ਪਹਿਲਾਂ ਵੀ ਇਹਨਾਂ ਨੇ ਕਿਸੇ ਨੂੰ 72 ਦਿੱਤੇ ਐ ਕੋਈ 25 ਸਾਲ ਰਾਜ ਕਰਨ ਦੀਆਂ ਗੱਲਾਂ ਕਰਦਾ ਰਿਹਾ ਸੋ ਇਹ ਪੰਜਾਬ ਹੈ ਇਹਨੇ ਵੱਡੇ ਵੱਡਿਆਂ ਦੇ ਮੂੰਹ ਮੋੜੇ ਐ ਤੇ ਨਾ ਸੰਦੀਪ ਲਾਦੂ ਕਾ ਦਬਨ ਵਾਲਾ ਤੇ ਨਾ ਪੰਜਾਬ ਦੇ ਲੋਕ ਉਹਨਾਂ ਨੂੰ ਦਬਨ ਦੇਣ ਅੱਜ ਜੈਤੋ ਡਿਜੀਟਲ মিডিਆ ਪ੍ਰੈਸ ਕਲੱਬ ਤੇ ਨਾਲ ਹੀ ਸਮੂਹ ਕਿਸਾਨ ਜਥੇਬੰਦੀਆਂ ਤੇ ਸ਼ਹਿਰ ਦੇ ਪਤਵੰਤੇ ਸੱਜਣ ਇਹਨਾਂ ਉੱਤੇ ਰੋਸ ਸੀ ਤੇ ਇਹ ਤੱਕਾ ਹੈ ਜੇ মিডিਆ ਦੀ ਆਵਾਜ਼ ਹੀ ਬੰਦ ਹੋ ਗਈ ਜੇ ਨਿਰਪੱਖ মিডিਆ ਹੀ ਬੰਦ ਹੋ ਗਿਆ ਜਿਵੇਂ ਤਾਂ ਬਾਕੀ ਫਿਰ ਕੰਮ ਕਿਵੇਂ ਚੱਲੂਗਾ ਲੋਕਾਂ ਦੀ ਆਵਾਜ਼ ਕਿਹਨੇ ਚੱਕਣੀ ਹੈ মিডিਆ ਨੇ ਲੋਕਾਂ ਦੀ ਆਵਾਜ਼ ਕਿਹਨੇ ਲੋਕਾਂ ਦੇ ਦਰਦ ਦੁੱਖ ਕਿਹਨੇ ਦੱਸਨੇ মিডিਆ ਨੇ ਤੇ ਜੇ মিডিਆ ਹੀ ਸਰਕਾਰ ਦੀਆਂ ਗੋਦੀਆਂ ਚ ਬਹਿ ਕੇ ਜਾਣ ਡਰ ਗਿਆ ਤਾਂ ਫਿਰ ਲੋਕਾਂ ਦੀ ਆਵਾਜ਼ ਕੌਣ ਚੱਕੇਗਾ ਤਾਂ ਉਸੇ ਤਹਿਤ ਅੱਜ ਪੁਤਲਾ ਫੂਕਿਆ ਜਾਣਾ ਹਰਮਿੰਦਰ ਸਿੰਘ ਪਠਾਨ ਮਾਜਰਾ ਦਾ ਤੇ ਇਥੋਂ ਚੇਤਾਵਨੀ ਦਿੰਦੇ ਹਾਂ ਹਰਮਿੰਦਰ ਸਿੰਘ ਪਠਾਨ ਮਾਜਰਾ ਨੂੰ ਜੇ ਜੇਕਰ ਅੱਗੇ ਤੋਂ ਇਹ ਗੁੰਡਾਗਰਦੀ ਕੀਤੀ ਤਾਂ ਅੱਜ ਪੁਤਲਾ ਇਹ ਤੋਂ ਵੱਡੇ ਸੰਘਰਸ਼ ਛਿੜਾਂਗੇ ਸਮੂਹ ਕਿਸਾਨ ਜਥੇਬੰਦੀਆਂ ਸਪੋਰਟ ਚ ਨੇ ਸਮੂਹ ਕਿਸਾਨ ਜਥੇਬੰਦੀਆਂ ਪੰਜਾਬ ਲੈਵਲ ਤੇ ਸਪੋਰਟ ਚ ਨੇ ਉਹਨਾਂ ਦੇ ਇੱਕ ਹੀ ਆਖਿਆ ਕਿ ਜੇ ਤੁਸੀਂ ਅੱਗੇ ਲੱਗੋ ਪਿੱਛੇ ਅਸੀਂ ਤੁਹਾਡੇ ਖੜੇ ਆ ਤਾਂ ਅਸੀਂ ਇਸ ਤਰੀਕੇ ਦੇ ਸੰਘਰਸ਼ਾਂ 'ਚ ਪੈਣਾ ਨਹੀਂ ਚਾਹੁੰਦੇ ਪਰ ਜੇਕਰ ਮਜਬੂਰ ਕਰੇਗੀ ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਦਾ ਕੋਈ ਹੋਰ ਵੀ ਐਮਐਲਏ ਅੱਜ ਹਰਮੀਤ ਸਿੰਘ ਪਠਾਨ ਮਾਜਾ ਨਹੀਂ ਬਾਕੀ ਐਮਐਲਏ ਨੂੰ ਵੀ ਪਹਿਲਾਂ ਸੁਖਾ ਜਿਹੜੇ ਬਾਗਾਪੁਰਾ ਤੋਂ ਐਮਐਲਏ ਆ ਉਹਨਾਂ ਨੇ ਵੀ ਇੱਕ ਪੱਤਰਕਾਰ ਨੂੰ ਆਪਣੇ ਦਫ਼ਤਰ ਬੁਲਾ ਕੇ ਕੁੱਟਿਆ ਸੀ ਤਾਂ ਅਸੀਂ ਉਹ ਸਾਰਿਆਂ ਨੂੰ ਚੇਤਾਵਨੀ ਦਿੰਦੇ ਆ ਕਿ ਅੱਗੇ ਤੋਂ ਜੇ ਇਹ ਗੁੰਡਾਗਰਦੀ ਤਾਂ ਤੁਹਾਨੂੰ ਵੱਡੇ ਸੰਘਰਸ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ 2024 ਦੀਆਂ ਚੋਣਾਂ ਨੇੜੇਕ ਹੈ ਤਾਂ ਉਹ ਚੋਣਾਂ ਦੇ ਵਿੱਚ ਲੋਕ ਮੂੰਹ ਤੋੜਵਾ ਜਵਾਬ ਦੇਣਗੇ ਪ੍ਰਧਾਨ ਜੀ ਮੈਂ ਨੈਸ਼ਨ ਪਾਸ ਤੋਂ ਹਾਂ ਆਪਕੀ ਸੰਗਠਨ ਕਰਫੀਕਾਰੀ ਅਸੀਂ ਤਾਂ ਕਹਿੰਦੇ ਜਿੱਥੇ ਜਵਰ ਆ ਉੱਥੇ ਟੱਕਰ ਆ 92 ਐਮਐਲਏ ਦਿੱਤੇ ਗੁੱਸੇ ਦੇ ਸ਼ਿਕਾਰ ਸਾਡੇ ਲੋਕਾਂ ਨੇ ਦਿੱਤੇ ਪਹਿਲਾਂ ਵੀ ਸਰਕਾਰਾਂ ਆਈਆਂ ਹੁਣ ਵੀ ਸਰਕਾਰਾਂ ਆਈਆਂ ਕਿਉਂਕਿ ਇਹਨਾਂ ਦਾ ਬਹੁਤੀ ਆਸ ਨਹੀਂ ਕਿਉਂਕਿ ਅਣਜਾਣ ਬੰਦਿਆਂ ਨੂੰ ਤੁਸੀਂ ਕੁਰਸੀ ਤੇ ਬਹਾ ਕੇ ਅੱਜ ਕੱਲ ਇਹ ਕੁਝ ਵੇਖਣਾ ਹੀ ਪੈਣਾ ਹੈ ਜਿਹੜਾ ਉਹ ਪਠਾਨ ਹੈ ਉਹਨੂੰ ਵੀ ਇੱਕ ਹੈਂਕਰ ਬਣ ਗਈ ਉਹਨੂੰ ਵੀ ਇਹ ਲੱਗਣ ਲੱਗ ਗਿਆ ਵੀ ਜੋ ਜੋ ਮੈਂ ਮੇਰੇ ਲੱਕੇ ਚ ਚਾਹਣਾ ਉਹੀ ਵਾਪਰੂਗਾ ਉੱਥੇ ਨਹੀਂ ਆਪਾਂ ਵਾਗੇ ਬਣਾਣੇ ਵੇਖ ਲੋ ਇੱਕ ਕਿਸਾਨ ਜਿੱਤੇ ਬੰਦਿਆਂ ਸਵਾਲ ਕਰਦੀਆਂ ਉਹਨਾਂ ਨੂੰ ਗਾਲਾਂ ਕੱਢਦਾ ਨੇ ਐਮਐਲਏ ਵੇਖ ਲੋ ਇੱਥੇ ਜਿਹੜਾ ਨੇ ਸੰਗਦਰਸ਼ਨ ਲਾਇਆ ਵੀ ਜਿਹੜੇ ਅਫਸਰ ਥੋੜੇ ਘਰਾਂ ਜਾ ਕੇ ਕੰਮ ਕਰਨਗੇ ਸਾਡੇ ਪੱਤਰ ਤਾਰਾ ਜੀ ਨੇ ਸਵਾਲ ਕੀਤਾ ਉਹਨਾਂ ਦੇ ਕਾਗੂ ਨੇ ਤਾਰਾ ਸਿੰਘ ਨੂੰ ਬਹੁਤ ਕੁਝ ਬੋਲਿਆ ਇਹ ਕੱਲੇ ਇੱਥੇ ਨਹੀਂ ਚ ਇਹ ਸਾਰੇ ਪੰਜਾਬ ਦੇ ਵਿੱਚ ਇਹਨਾਂ ਦੀ ਕਲਾਖ ਦੀ ਲੋੜ ਨਹੀਂ ਸਮੁੱਚੇ ਲੋਕਾਂ ਨੂੰ ਇਹਨਾਂ ਦੇ ਖਿਲਾਫ ਉੱਠਣਾ ਪੈਣਾ ਤੇ ਕਿਉਂਕਿ ਜਿਹੜੀ ਪ੍ਰੈਸ ਹੈ ਜੇ ਅਸੀਂ ਬਾਡਰਾਂ ਦੇ ਬੈਠੇ ਆਂ ਜੇ ਅਸੀਂ ਸਾਡੀਆਂ ਗੱਲਾਂ ਗਈਆਂ ਤਾਂ ਪ੍ਰੈਸ ਤਾਂ ਨਹੀਂ ਗਈਆਂ ਗੋਦੀ ਮਿੜਗਾ ਤਾਂ ਬਹੁਤ ਆ ਜਿਹੜਾ ਪਰ ਅਸੀਂ ਇਹਨਾਂ ਦੀ ਜਿਹੜੀ ਪ੍ਰੈਸ ਤੇ ਹਮਲਾ ਹੋਇਆ ਅਸੀਂ ਆਪਣੀ ਭਾਰਤੀ ਕਿਸਾਨ ਨੂੰ ਕ੍ਰਾਂਤੀਕਾਰੀ ਵੱਲੋਂ ਸਾਖ ਸਾਧਾਂਵਾਂ ਜਨ ਖੇਦੀ ਕਰਦੇ ਆ ਅਸੀਂ ਚੇਤਾਵਨੀ ਦਿੰਨੇ ਆ ਕਿ ਜੋ ਪਠਾਣਾ ਨੇ ਜੋ ਪਠਾਣਾ ਬੰਦੀ ਕੁਝ ਵੀ ਆ ਪਠਾਣ ਤਾਂ ਲੜਦੇ ਹੁੰਦੇ ਸੀ ਲੋਕਾਂ ਲਈ ਪਰ ਜਿਹੜਾ ਬੱਤੀ ਬਣਾਉਣ ਵਜਦਾ ਹੈ ਇਹਦਾ ਲੋਕਾਂ ਦੀਆਂ ਜੋਖਾਂ ਦਾ ਖੜ ਗਿਆ ਇਹ ਪਰ ਜੋਕਾਂ ਨੂੰ ਜਿਨ੍ਹਾਂ ਨੇ ਲੋਕਾਂ ਨੇ ਨੱਥ ਪਾਈ ਹੈ ਇਹ ਸ਼ਹਿਰ ਜੈਤੋ ਹੈ ਜੇਕਰ ਇੱਥੇ ਵੀ ਕਿਸੇ ਦੀ ਹਰਕਤ ਇਹ ਸੋਚ ਲਈ ਕਿ ਸ਼ਹਿਰ ਮੇ ਬੱਤੀ ਪਠਾਣੇ ਵਾਲੇ ਵਾਂਗੂ ਚੱਲ ਸਕਦੇ ਆ ਵੀ ਇਹ ਬਹੁਤਾ ਚਿਰ ਨਹੀਂ ਚੱਲੂਗੀ ਅਸੀਂ ਇਹਨਾਂ ਡਿਪਰੈਸ ਦੇ ਨਾਲ ਆ ਕਿਉਂਕਿ ਪ੍ਰੈਸ ਨਹੀਂ ਸਾਡਾ ਜਿਹੜਾ ਪ੍ਰਚਾਰ ਲੈ ਕੇ ਜਾਣਾ ਲੋਕਾਂ 'ਚ ਲੈ ਕੇ ਜਾਣਾ ਅਸੀਂ ਉਹਦੀ ਨਖੇਦੀ ਕਰਦੇ ਹੋਏ ਮੰਗ ਕਰਦੇ ਆ ਕਿ ਆਪਦੇ ਐਮਐਲਿਆਂ ਨੂੰ ਸਹੀ ਥਿਸਾਲੇ ਪਾਸੇ ਲੈ ਕੇ ਜਾਣ ਤੇ ਨਹੀਂ ਜਿਹੜੀ 24 ਵਾਲੀਆਂ ਜਿਹੜੀਆਂ ਆ ਗਿਆਂ ਅਪ੍ਰੈਲਾਂ ਦੇ ਵਿੱਚ ਉਹ 92 ਮਿਲੋ ਇਹ ਰਾਤ ਉੱਠਦੇ ਦੱਸੋ ਸਾਡਾ ਭਗਵੰਤ ਮਾਨ ਇਹ ਕਹਿੰਦਾ ਕਿ ਇੱਕ ਇਤਿਹਾਸ ਸਿਰਜ ਜਿਓ 13 ਸੀਟਾਂ ਦਾ ਇਤਿਹਾਸ ਸਿਰਜਣ ਵਾਸਤੇ ਲੋਕ ਬੈਠੇ ਐ ਉਹ ਕਿਹਦੇ ਵਾਸਤੇ ਸਿਰਜਣਗੇ ਪਤਾ ਨਹੀਂ ਨੰਬਰ 2 ਤੇ ਜਿਹੜੀ ਵਿਧਾਨ ਸਭਾ ਜਿਹਨੂੰ ਇਹ ਪਵਿੱਤਰ ਕਹਿੰਦੇ ਐ ਉਹਨੂੰ ਇੱਕ ਡਰਾਮਾ ਬਣਾ ਲਿਆ ਇਹਨਾਂ ਨੇ ਲਿਆਓ ਜਿੰਦੇ ਲਾਓ ਆਪਾਂ ਇਹਨਾਂ ਨੂੰ ਅੰਦਰ ਵਾਰ ਕੇ ਇਹਨਾਂ ਨਾਲ ਗੱਲ ਕਰਨੀ ਹੈ ਤੁਹਾਡੀ ਗੱਲ ਤਾਂ ਲੋਕ ਥੋੜੇ ਘਰੇ ਕਰਨਗੇ ਲੋਕ ਤੁਹਾਡੀ ਸੱਥਾਂ ਚ ਕਰਨਗੇ ਲੋਕ ਤੁਹਾਡੀਆਂ ਸ਼ਹਿਰਾਂ ਚ ਕਰਨਗੇ ਵੀ ਉਹ ਬੰਦਾ ਵਧੀਆ ਹੈ ਤੇ ਇਸ ਕਰਕੇ ਅਸੀਂ ਦੁਬਾਰੇ ਫੇਰ ਆਪਣੀ ਭਾਰਤੀ ਕਿਸਾਨ ਨੂੰ ਕ੍ਰਾਂਤੀਕਾਰੀ ਵੱਲੋਂ ਸਮੁੱਚੀ ਪ੍ਰੈਸ ਨੂੰ ਵਿਸ਼ਵਾਸ ਦਿਵਾਉਣੇ ਆ ਜੇ ਤੁਸੀਂ ਸਾਡੇ ਨਾਲ ਸ਼ਰਧਾ ਦੇ ਖੜੇ ਹੋ ਤੁਸੀਂ ਸਾਡੇ ਗਰੀਬਾਂ ਲੋਕਾਂ ਦੀ ਗੱਲ ਲੋਕਾਂ 'ਚ ਲੈ ਕੇ ਜਾਂਦੇ ਹੋ ਤੇ ਅੱਜ ਤੁਹਾਡੇ ਤੇ ਹਮਲਾ ਹੋਇਆ ਉਹ ਤੁਹਾਡੇ ਤੇ ਨਹੀਂ ਸਾਡੇ ਹੋਇਆ ਲੜੋ ਸਾਥੀਓ ਤੁਹਾਡੇ ਨਾਲ ਲੜਾਂਗੇ ਤੁਹਾਡੇ ਨਾਲ ਖੜਾਂਗੇ ਜਿੱਡੀਆਂ ਵੀ ਕੁਰਬਾਨੀਆਂ ਆਈਆਂ ਦੇਣ ਲਈ ਤਿਆਰ ਹਾਂ ਧੰਨਵਾਦ ਅੱਜ ਸਿੱਧੂ ਪਰਤੋ ਨੇ ਜਤਿੰਦਰ ਜੀ ਕਿ ਇਹਦੇ ਤੇ ਅੱਜ ਪੁਤਲਾ ਥੁੱਕਿਆ ਜਾਣਾ ਤੁਸੀਂ ਵੇਖੀਏ ਸਾਰੀ ਘਟਨਾ ਉਹਦੇ ਤੇ ਜ਼ਰੂਰ ਦੇਖੋ ਐਟ ਅ ਟਾਈਮ ਸਾਨੂੰ ਜਿਹੜਾ ਬੇਕੇਜ ਵੇ ਇੱਕ ਤਾਂ ਸੱਤੂ ਪਰ ਸਾਨੂੰ ਸੁਨੇਹਾ ਮਿਲਿਆ ਪੱਤਰਕਾਰ ਭਾਈਚਾਰਿਆਂ ਦਾ ਫੋਨ ਆਇਆ ਕਿ ਜਿਹੜਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਹਦੇ ਤੋਂ ਸਾਨੂੰ ਚੰਗੀ ਤਰ੍ਹਾਂ ਜਾਣੂ ਹੋਣਾ ਚਾਹੀਦਾ ਕਿ ਇਹ ਸਰਕਾਰ ਦਿੱਲੀ ਦੇ ਮੋਰਚੇ ਦੀ ਹਰੀ ਕ੍ਰਾਂਤੀ ਨੇ ਸਰਕਾਰ ਲਿਆਂਦੀ ਆ ਪਹਿਲਾਂ ਵਾਲੇ ਅੱਕੇ ਹੋਇਆ ਤਾਂ ਉਹਨਾਂ ਦੇ 92 ਜਿਹੜੇ ਐਮਐਲਏ ਜਿਤਾ ਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਜਿਹੜੀ ਉਹ ਕੁਰਸੀ ਮਿਲੀ ਆ ਸੋ ਅੱਜ ਗੱਲ ਆ ਜਿਹੜੀ ਸਤਾ ਤੋਂ ਪਹਿਲਾਂ ਇਹ ਸਰਕਾਰਾਂ ਦੂਜੀਆਂ ਸਰਕਾਰਾਂ ਨੂੰ ਭੰਡਦੇ ਹੋਏ ਸਾਡਾ ਵਾਅਦਾ ਹੀ ਕਰਦੀਆਂ ਸੀ ਕਿ ਸਾਰੇ ਲੋਕਾਂ ਦੀ ਆਵਾਜ਼ ਆ ਜਿਹੜੀ ਉਠਾ ਕੇ ਹਰ ਮਸਲੇ ਦਾ ਹੱਲ ਆ ਜਿਹੜਾ ਬਹੁਤ ਘੱਟ ਸਮੇਂ ਦੇ ਵਿੱਚ ਕੀਤਾ ਜਾਊਗਾ ਜਿਦੇ ਵਿੱਚ ਸਾਡੇ ਕੁਝ ਕਿਸਾਨੀ ਮੁੱਦਿਆਂ ਨੂੰ ਲੈ ਕੇ ਮਜ਼ਦੂਰਾਂ ਨੂੰ ਲੈ ਕੇ ਦੁਕਾਨਦਾਰ ਭਾਈਚਾਰੇ ਲੈ ਕੇ ਖਾਸ ਕਰਕੇ ਜੇ ਮੈਂ ਗੱਲ ਕਰਾਂ ਨਸ਼ੇ ਦੇ ਮੁੱਦੇ ਨੂੰ ਇਹਨਾਂ ਨੇ ਕਿਹਾ ਸੀ ਅਸੀਂ 2 ਹਫ਼ਤੇ ਚ ਨਸ਼ਾ ਬੰਦ ਕਰ ਦੇਵਾਂਗੇ ਤਾਂ ਹੋ ਕੀ ਰਿਹਾ ਅੱਜ ਅੱਜ ਜੇ ਕੋਈ ਨੌਜਵਾਨ ਜਾਂ ਕੋਈ ਸਾਡਾ ਪੱਤਰਕਾਰ ਵੀਰ ਇਸ ਮੁੱਦਿਆਂ ਦੇ ਜਿਹੜੇ ਹੱਲ ਨਹੀਂ ਹੋ ਰਹੇ ਠੱਕੇਸ਼ਾਈ ਹੋ ਰਹੀ ਹੈ ਦੇ ਖਿਲਾਫ ਜੇ ਕੋਈ ਆਵਾਜ਼ ਉਠਾ ਰਿਹਾ ਤਾ ਉਹਨਾਂ ਦੀ ਆਵਾਜ਼ ਨੂੰ ਦੱਬਣ ਦੇ ਲਈ ਹਰ ਸਰਕਾਰ ਦਾ ਜਿਹੜਾ ਪ੍ਰੋਪੋਗੈਂਡਾ ਚੱਲ ਰਿਹਾ ਤਾਂ ਗੱਲ ਕੀ ਆ ਸਾਡਾ ਖਨੌਰੀ ਤੇ ਸੰਭੂ ਬਾਰਡਰ ਦੇ ਮੋਰਚੇ ਦੇ ਵਿੱਚ ਅਸੀਂ ਕੁਝ ਉਲਝੇ ਹੋਣ ਕਾਰਨ ਪਿਛਲੇ ਦਿਨਾਂ 'ਚ ਬਹੁਤ ਘਟ ਜਿਹੜੀ ਵੀਡੀਓ ਆ ਦੇਖ ਰਹੇ ਆ ਕਿ ਐਮਐਲਏ ਵੱਲੋਂ ਇੱਕ ਪੱਤਰਕਾਰ ਵੀਰ ਨੂੰ ਦਬਕਾਇਆ ਜਾ ਰਿਹਾ ਇੱਥੋਂ ਤੱਕ ਹੀ ਨਹੀਂ ਬਹੁਤ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੋ ਇਸ ਮਸਲੇ ਨੂੰ ਲੈ ਕੇ ਅਸੀਂ ਹਰ ਸਾਡੀ ਬੀਕੇਜੂ ਇਕਤਾ ਸਿੱਧੂਪੁਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਕਿਸਾਨ ਮਜ਼ਦੂਰ ਮੋਰਚਾ ਤੇ ਸਮੁੱਚੀਆਂ ਜੰਨੀਆਂ ਜਥੇਬੰਦੀਆਂ ਪੱਤਰਕਾਰ ਭਾਈਚਾਰੇ ਦੇ ਨਾਲ ਖੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹਨਾਂ ਦੇ ਐਮਐਲਏ ਤੋਂ ਵੱਧ ਧੱਕੇਸ਼ਾਹੀ ਕਰਨਗੇ ਕਿਸੇ ਦੇ ਖਿਲਾਫ ਪੱਤਰਕਾਰ ਨੂੰ ਕੋਈ ਧਮਕੀ ਆਵੇਗੀ ਤਾਂ ਹਰ ਸੰਘਰਸ਼ ਇੱਕ ਪਲੇਟਫਾਰਮ ਤੇ ਹੋ ਕੇ ਲੜ ਕੇ ਜਵਾਬ ਦੇਵਾਂਗੇ ਪ੍ਰਧਾਨ ਜੀ ਹਾਂ ਜੀ ਮੈਂ ਗੁਰਜੀਤ ਸਿੰਘ ਇੱਥੇ ਗੱਲ ਸੂਬਾ ਪ੍ਰਧਾਨ ਲੋਕ ਸੰਘਾ ਸੰਯੁਕਤ ਕਿਸਾਨ ਯੂਨੀਅਨ ਮੈਂ ਬਹੁਤ ਹੀ ਇਹ ਸਰਕਾਰ ਨੇ ਤੁਸੀਂ ਦੇਖੋ ਵਿਧਾਨ ਸਭਾ ਦੇ ਵਿੱਚ ਕੀ ਕੁਝ ਹੋ ਰਿਹਾ ਹੈ ਕਿੰਨੀ ਇੱਕ ਦੋ ਇਹਨਾਂ ਨੂੰ ਬੋਲਣ ਦੀ ਬੋਲਦੇ ਆ ਜਦੋਂ ਵਿਧਾਨ ਸਭਾ ਦੇ ਵਿੱਚ ਇੱਕ ਮੰਦਰ ਦਾ ਰੂਪ ਹੈ ਉੱਥੇ ਹਰੇਕ ਬੰਦਾ ਜਾ ਕੇ ਮੱਥਾ ਨਹੀਂ ਟੇਕ ਸਕਦਾ ਕਿ ਜਿਨ੍ਹਾਂ ਨੂੰ ਲੋਕਾਂ ਬੋਟ ਪਾ ਕੇ ਇੱਕ ਮਾਨ ਸਨਮਾਨ ਨਾਲ ਜਿਨ੍ਹਾਂ ਨੂੰ ਬਹੁਤ ਸਨਮਾਨ ਨਾਲ ਉੱਥੇ ਭੇਜਿਆ ਜਾਂਦਾ ਵਿਧਾਨ ਸਭਾ ਚ ਤਾਂ ਪਰਸ ਉਹਥੇ ਜਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਵੀ ਉਹ ਬੰਦਾ ਹੀ ਜਾਊਗਾ ਜਿਹੜਾ ਲੋਕ ਭੇਜਣਗੇ ਉੱਥੇ ਵੀ ਇਹ ਕੀ ਕੁਸ਼ ਕਰ ਰਹੇ ਆ ਕਿੰਨੇ ਆਪਸ ਆਪ ਬੋਲ ਰਹੇ ਆ ਇੱਕ ਦੂਜੇ ਨੂੰ ਕਿਸੇ ਨੂੰ ਕਹਿੰਦਾ ਮੇਰੀਆਂ ਅੱਖਾਂ ਚ ਅੱਖਾਂ ਚ ਪਾ ਕੇ ਅੱਖਾਂ ਵੇਚ ਕਿਸੇ ਨੂੰ ਕੋਸ ਕਹਿੰਦੇ ਆ ਇਹ ਜਿਹੜੀ ਸਰਕਾਰ ਹੈ ਇਹ ਲੋਕਾਂ ਨੂੰ ਗਮਰਾਹ ਕਰਕੇ ਬਣੀ ਹੈ ਲੋਕਾਂ ਨੂੰ ਝੂਠ ਮਾਰ ਕੇ ਬਣੀ ਹੈ ਇਸ ਕਰਕੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਰਾਜਨੀਤੀ ਕੀ ਚੱਲਦੀ ਕੀ ਹੈ ਇਹ ਰਾਜਨੀਤੀ ਤੋਂ ਦੂਰ ਹੈ ਜੇ ਐਸੇ ਤੁਸੀਂ ਦੇਖੋ ਵੀ ਕੀ ਗੱਲ ਹੈ ਜੇ ਕੋਈ ਗਲਤੀ ਕਰਦਾ ਤਾਂ ਜਿਹੜੇ ਹਜੇ ਸਾਡੇ ਪੱਤਰਕਾਰ ਭਾਈਚਾਰਾ ਤਾਂ ਉਹ ਗਲਤੀ ਨੂੰ ਲੋਕਾਂ ਦੇ ਵਿੱਚ ਲਿਆਉਂਦੇ ਆ ਤਾਂ ਤਾਂ ਹੀ ਉਹਨੂੰ ਸੁਧਾਰ ਹੁੰਦਾ ਤੇ ਪੱਤਰਕਾਰਾਂ ਦੀ ਤਾਂ ਹੀ ਲੋੜ ਹੈ ਵੀ ਲੋਕਾਂ ਨੂੰ ਜਾਗਰਤ ਕਰਕੇ ਜੋ ਆਪਣੇ ਹੱਕ ਆ ਲੈ ਜਾਣ ਤੇ ਜੇਕਰ ਕਿਸੇ ਐਮਐਲਏ ਨੇ ਉੱਥੇ ਗਲਤੀ ਕੀਤੀ ਤਾਂ ਹਰਜੀਤ ਸਿੰਘ ਜਿਹੜਾ ਉਹਨਾਂ ਨੇ ਉਹਨਾਂ ਨੇ ਉਹਨੂੰ ਦਰਸਾਇਆ ਤਾਂ ਮਾਜਰਾ ਨੇ ਉਸ ਪੱਤਰਕਾਰ ਨਾਲ ਜੋ ਬਾਲਸਲੂਕਤੀ ਕੀਤੀ ਹੈ ਉਹ ਬਹੁਤ ਮੰਗ ਭਾ ਦੀ ਭਾਗੀ ਹੈ ਉਸ ਨੂੰ ਅਸੀਂ ਨਿੰਦਾ ਕਰਦੇ ਆ ਤੇ ਜੇ ਕਰ ਉਹਨਾਂ ਨੇ ਵਿਧਾਨ ਸਭਾ ਚ ਜਾਂ মিডিਆ ਦੇ ਵਿੱਚ ਮਾਫੀ ਨਹੀਂ ਮੰਗੀ ਤਾਂ ਇਹਨਾਂ ਦੇ ਨਾਲ ਪੱਤਰਕਾਰ ਭਰਾ ਜਾਨਾ ਸਾਡੀ ਜਥੇਬੰਦੀ ਹੈਗੀ ਹੈ ਤੇ ਜੇਕਰ ਸਾਨੂੰ ਕੋਈ ਵੀ ਸ਼ੰਕਾਰ ਚ ਵਿੜਨਾ ਪਵੇ ਇਹਨਾਂ ਦੇ ਨਾਲ ਹੈ ਤੇ ਨਾਲ ਹੀ ਰਵਾਂਗੇ ਇਹਨਾਂ ਦਾ ਸਾਡਾ ਵਿਸ਼ਵਾਸ ਹੈ ਪੱਤਰਕਾਰ ਠੀਕ ਹੈ ਜੀ ਜੀ ਜਿਵੇਂ ਕਿ ਆਹਾ ਅਸੀਂ ਇੱਕ ਵੀਡੀਓ ਚੱਲੀ ਸੀਗੀ ਉਹਦੇ ਵਿੱਚ ਪਤਾ ਲੱਗਿਆ ਕਿ ਜਿਵੇਂ ਅਸੀਂ ਸ਼ੁਰੂ ਤੋਂ ਹੀ ਜਿਵੇਂ ਅਸੀਂ ਜਿਵੇਂ ਜਿਵੇਂ ਅਸੀਂ ਸ਼ੁਰੂ ਤੋਂ ਹੀ ਕਹਿ ਰਹੇ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਇੱਕ ਭਾਜਪਾ ਦੀ 20 ਪਾਰਟੀ ਆ ਕਾਰਨ ਕੀ ਹੈ ਜਿਸ ਤਰ੍ਹਾਂ ਭਾਜਪਾ ਸੈਂਟਰ ਦੇ ਉੱਪਰ ਕੋਈ ਵੀ ਪੱਤਰਕਾਰ ਆਵਾਇਟ ਹੁੰਦਾ ਤਾਂ ਤਾਂ ਉਹਨਾਂ ਨੂੰ ਦਬਾਉਂਦਾ ਇਥੋਂ ਤੱਕ ਕਿ ਉੱਥੇ ਗੋਦੀ মিডিਆ ਕਿਹਾ ਜਾਂਦਾ ਹੈਗਾ ਸੋ ਉਸੇ ਤਰ੍ਹਾਂ ਹੀ ਜਿਹੜਾ ਵੀ ਕੋਈ ਪੱਤਰਕਾਰ ਮੇਰਾ ਵੀਰ ਇੱਥੇ ਸੱਚ ਦਿਖਾਉਣਾ ਚਾਹੁੰਦਾ ਕਿਉਂਕਿ ਇਹਨਾਂ ਨੇ ਬਹੁਤ ਵੱਡੇ ਝੂਠ ਮਾਰ ਕੇ ਤੇ ਵਾਅਦੇ ਕਰਕੇ ਆਏ ਆ ਉਹ ਝੂਠ ਇਹਨਾਂ ਤੋਂ ਪੂਰੇ ਨਹੀਂ ਹੋ ਰਹੇਗੇ ਇਹਨਾਂ ਨੂੰ ਆਏ ਆ ਵੀ ਜੇ ਕੋਈ ਸਾਨੂੰ ਸਾਨੂੰ ਕੋਈ ਵੀ ਪੱਤਰਕਾਰ ਨਰਫਾਕੋਗੇ ਕੋਈ ਕੋਈ ਸਾਨੂੰ ਸਵਾਲ ਕਰੂਗਾ ਤਾਂ ਅਸੀਂ ਉਹਨਾਂ ਨੂੰ ਡਰਾਵਾਗੇ ਧਮਕਾਵਾਂਗੇ ਸੋ ਸਾਡੀ ਪੰਜਾਬ ਕਿਸਾਨ ਯੂਨੀਅਨ ਰੁਲਦੂ ਸਿੰਘ ਮਾਨਸਾਲੀ ਸਮੂਹ ਸੰਯੁਕਤ ਮੋਰਚਾ ਅਸੀਂ ਪੱਤਰਕਾਰ ਭਰਾਵਾਂ ਨਾਲ ਖੜੇ ਆ ਜਦੋਂ ਅਸੀਂ ਪਹਿਲਾਂ ਵੀ ਦਿੱਲੀ ਮੋਰਚਾ ਲਾਇਆ ਸੀ ਤਾਂ ਇਹਨਾਂ ਪੱਤਰਕਾਰ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ ਤਾਂ ਜਾ ਕੇ ਅਸੀਂ ਉਹ ਮੋਰਚਾ ਜਿੱਤਿਆ ਸੀਗਾ ਤੇ ਹੁਣ ਵੀ ਜੇਕਰ ਉਹ ਐਮਐਲਏ ਜੰਤਕ ਦੌਰ ਤੇ ਮਾਫੀ ਨਹੀਂ ਮੰਗਦਾਗਾ ਤਾਂ ਜਿਵੇਂ ਜਿਵੇਂ ਸਾਡੇ ਇਹ ਪੱਤਰਕਾਰ ਬਹਾਰ ਆਖਣਗੇ ਅਸੀਂ ਇਹਨਾਂ ਦੇ ਨਾਲ ਆ ਤੇ ਹੱਕ ਠੋਕੇ ਦੇ ਨਾਲ ਖੜਾਂਗੇ ਜੀ ਸ਼ਰਮਾ ਜੀ ਪਤਾ ਕੀ ਗੱਲ ਹੈ ਜਿਹੜੇ ਪੱਤਰਕਾਰ ਭਾਈ ਜਾਰਾ ਮੈਂ ਗਾਲਾ ਸ਼ਰਮਾ ਚੈਤੋ ਉਹਨਾਂ ਦੇ ਨਾਲ ਪਹਿਲਾਂ ਵੀ ਖੜਾ ਸੀ ਤੇ ਅੱਜ ਵੀ ਖੜਾ ਹਾਂ ਜਿਹੜੇ ਐਮਐਲਏ ਇਹਨਾਂ ਦੇ ਮਾਜਰਾ ਸਾਹਿਬ ਉਹਨਾਂ ਦੀ ਜਿਹੜੀ ਬੋਲੀ ਹੈ ਬਹੁਤ ਹੀ ਨਿੰਦਾਯੋਗ ਹੈ ਇਹਨਾਂ ਦਾ ਕਸੂਰ ਕੋਈ ਨਹੀਂ ਇਹਨਾਂ ਦਾ ਕੋਈ ਵੀ ਐਮਐਲਏ ਪੰਚਾਇਤ ਮੈਂਬਰ ਬਣਨ ਦੇ ਯੋਗ ਨਹੀਂ ਸੀ ਕਸੂਰ ਸਾਡੇ ਲੋਕਾਂ ਦਾ ਹੈ ਜਿਨਨੂੰ ਇੰਦਾ ਵੱਡਾ ਮਾਣ ਬਖਸ਼ ਕੇ ਐਮ ਐਲ ਏ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ ਪਰ ਪੱਤਰਕਾਰਾਂ ਦਾ ਕੰਮ ਕੀ ਹੈ ਸਵਾਲ ਕਰਨਾ ਤੇ ਉਹਨਾਂ ਦਾ ਕੰਮ ਹੁੰਦਾ ਸਵਾਲ ਦਾ ਜਵਾਬ ਦੇਣਾ ਨਾ ਕਿ ਉੱਥੇ ਗਾਲੀ ਗਲੋਚ ਕਰਨਾ ਮੈਂ ਆਪਣਾ ਮਾਜਰਾ ਸਾਹਿਬ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹਣਾ ਹੈ ਵੀ ਮਾਜਰਾ ਸਾਹਿਬ ਦਾ ਮੈਨੂੰ ਇਹ ਲੱਗਦਾ ਵੀ ਕੁਸ਼ੂਰ ਬਹੁਤ ਘੱਟ ਹੈ ਉਹ ਕਹਿੰਦਾ ਮੁਖੀ ਹੈ ਜਿਹੜਾ ਉਹ ਤੂੰ ਤੂੰ ਕਰਕੇ ਗੱਲ ਕਰਦਾ ਇਹਦਾ ਬਾਜਵਾ ਸਾਹਿਬ ਨੂੰ ਕਹਿੰਦਾ ਇਹਦਾ ਮੁੰਡਾ ਜਿਹੜਾ ਇੱਕ ਐਕਟਰ ਬਣਨ ਨੂੰ ਫਿਰਦਾ ਉਹ ਬੰਦਨਰੋ ਕਰੋੜਾ ਰੁਪਇਆ ਰੋਜ਼ ਦਾ ਲਾ ਕੇ ਸਾਨੂੰ ਤੁਸੀਂ ਦੱਸਣਾ ਚਾਹੁੰਦੇ ਹੋ ਮੈਂ ਭੁਲਾਨੇ ਕਾਂਗਰਸੀ ਦਾ ਬੰਦ ਮੁੰਡਾ ਕੋਈ ਐਕਟਰ ਬਣਨਾ ਚਾਹੁੰਦਾ ਹੈ ਉੱਥੇ ਮੁੱਦੇ ਕਿਹੜੇ ਠਾਏ ਜਾਣੇ ਸੀ ਪੰਜਾਬ ਮੁਕਤ ਹੋਣਾ ਚਾਹੀਦਾ ਸੀਗਾ ਨਸ਼ਾ ਮੁਕਤ ਪੰਜਾਬ ਬੇਰਜ਼ਗਾਰੀ ਮੁਕਤ ਪੰਜਾਬ ਜਿਹੜੇ ਕੋਈ ਐਮਐਲਏ ਕਾਂਗਰਸ ਦੇ ਜਾਂ ਵਿਰੋਧੀ ਧਿਰ ਦੇ ਨਾਲ ਤੋਂ ਕੋਈ ਸਵਾਲ ਪੁੱਛਦੇ ਆ ਇਹ ਉਹਨਾਂ ਨੂੰ ਵੀ ਤੂੰ ਤੜਾ ਕਰਦੇ ਆ ਇਸ ਕਰਕੇ ਮੈਂ ਮਾਜਰਾ ਸਾਹਿਬ ਤੁਹਾਨੂੰ ਇੱਕ ਬੇਨਤੀ ਕਰਦਾ ਹਾਂ ਪਰ ਬੇਦਨੀ ਬੇਨਤੀ ਵੀ ਨਹੀਂ ਕਰਨੀ ਚਾਹੀਦੀ ਇਹ ਜਿਹੇ ਬੰਦੇ ਨੂੰ ਚੇਤਾਵਨੀ ਦੇਣਾ ਕਿ ਜਾਂ ਤਾਂ ਸਾਡੇ ਇਸ ਭਾਈ ਜਾਰੇ ਤੋਂ ਮਾਫੀ ਮੰਗ ਲਓ ਤੇ ਨਹੀਂ ਤੁਹਾਡੇ ਜਿਹੜੀਆਂ ਗੱਲਾਂ ਕਰਦੇ ਹੋ ਇੱਕ ਸਾਡੇ ਐਮਐਲਏ ਨੇ ਮੁੱਖ ਮੰਤਰੀ ਨੂੰ ਸਵਾਲ ਕੀਤਾ ਵੀ ਤੁਸੀਂ ਜਿਹੜਾ ਉਪ ਮੁੱਖ ਮੰਤਰੀ ਹੈ ਉਹ ਆਪਣਾ ਦਲਤ ਭਾਈਚਾਰੇ ਜੋ ਬਣਾਉਣਾ ਸੀ ਤੇ ਉਹ ਸਾਡੀ ਮੰਗ ਤੁਸੀਂ ਪੂਰੀ ਨਹੀਂ ਕੀਤੀ ਇਹ ਮੁੱਖ ਮੰਤਰੀ ਕਹਿੰਦਾ ਮੈਨੂੰ ਮਰਗੀ ਦਾ ਦੌਰਾ ਪੈਂਦਾ ਇਹਨੂੰ ਜੁਤੀ ਸੰਘਾਈ ਜਾਵੇ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਪਤਾ ਨਹੀਂ ਜੁਤੀ ਸਾਡੇ ਐਮਐਲਏ ਨੂੰ ਸੰਘਾਓਗੇ ਕਿ ਨਹੀਂ ਸੰਘਾਓਗੇ ਪਰ ਮੈਨੂੰ ਲੱਗਦਾ ਪੰਜਾਬ ਦੇ ਲੋਕ ਜੁੱਤੀਆਂ ਦਾ ਹਾਰ ਲੈ ਕੇ ਤੁਹਾਡਾ ਇੰਤਜ਼ਾਰ ਕਰ ਰਹੇ ਆ ਤੁਹਾਡਾ ਤੁਹਾਡੇ ਮੰਤਰੀਆਂ ਦਾ ਤੇ ਤੁਹਾਡੇ ਐਮਐਲਆ ਦਾ ਆਓ ਅਸੀਂ ਤੁਹਾਡਾ ਸਵਾਗਤ ਕਰਕੇ ਜੁੱਤੀਆਂ ਦਾ ਹਾਰ ਲੈ ਕੇ ਸਾਡੇ ਪੰਜਾਬ ਦੇ ਲੋਕ ਖੜੇ ਆ ਤੇ ਅਸੀਂ ਤੁਹਾਡੇ ਹਲਾਂ ਗਲਾਂ ਦੇ ਵਿੱਚ ਹਾਰ ਪਾਉਣ ਨੂੰ ਤਿਆਰ ਆ ਤੁਹਾਡੀ ਸਾਰਿਆਂ ਦੀ ਮਰਗੀ ਬੰਦ ਕਰ ਦਾਂਗੇ ਇਹ ਮੈਂ ਇੱਕ ਵਾਦਾ ਕਰਦਾ ਪੰਜਾਬ ਦੇ ਲੋਕ ਅੱਕੇ ਪਏ ਆ ਪੱਤਰਕਾਰਾਂ ਨੂੰ ਡਰਨ ਦੀ ਲੋੜ ਨਹੀਂ ਤੁਮ ਜੋ ਮਰਜੀ ਕਰਨ ਪਰਚੇ ਪਾਉਣ ਕੁਛ ਮਰਜੀ ਕਰਨ ਇਹ ਪਰਚੇ ਬੰਦਿਆਂ ਦੇ ਪੈਂਦੇ ਹੁੰਦੇ ਜੇਲ੍ਹ ਬੰਦੇ ਜਾਂਦੇ ਹੁੰਦੇ ਆ ਡੰਗਰ ਨਹੀਂ ਜਾਂਦੇ ਹੁੰਦੇ ਇਸ ਕਰਕੇ ਪੱਤਰਕਾਰੋ ਡਰਿਓ ਨਾ ਜੇ ਇਹਨਾਂ ਨੇ ਪੰਗਾ ਲਿਆ ਤਾਂ ਉਹਨੂੰ ਇਹਨਾਂ ਨੂੰ ਕੀ ਭਾਵ ਵਿਕਦੀਆਂ ਇਹਨਾਂ ਨੂੰ ਜ਼ਮੀਨੀ ਹਕੀਕਤ ਵਿਖਾਓ ਹਰੇਕ ਦੇ ਹਲਕੇ ਦੇ ਵਿੱਚ ਜਾਓ ਆ ਵੇਖੋ ਸੀਵਰੇਜ ਦਾ ਪਾਣੀ ਕਿਵੇਂ ਗਲੀਆਂ 'ਚ ਫਿਰਦਾ ਇਹਨਾਂ ਦੀਆਂ ਕਰਤੂਤਾਂ ਵਿਖਾਓ ਜਾ ਕੇ ਜਦੋਂ ਇਹਨਾਂ ਨੇ ਪੰਗਾ ਛੇੜ ਹੀ ਲਿਆ ਕਿਉਂਕਿ ਜਿਹੜੇ ਪੰਜਾਬੀ ਆ ਨਾ ਉਹ ਪਹਿਲਾਂ ਕਿਸੇ ਦੇ ਗੱਲ ਨਹੀਂ ਪੈਂਦੇ ਹੁੰਦੇ ਤੇ ਜਿਹੜਾ ਗੱਲ 'ਚ ਸਾਡੇ ਇਹਨਾਂ ਨੇ ਪਾਇਆ ਗਿਆ ਕੋਈ ਲੜਾਈ ਜਾਂ ਕੋਈ ਝਗੜਾ ਹੁਣ ਅਸੀਂ ਵੇਖੂ ਵੀ ਮਨੂ ਮਾਵਾਂਗੇ ਪੱਤਰਕਾਰੋ ਘਰ ਘਰ ਜਾਓ ਇਹਨਾਂ ਦੀਆਂ ਕਰਤੂਤਾਂ ਪੁੱਛੋ ਲੋਕਾਂ ਨੂੰ ਕੀ ਵਾਅਦੇ ਕੀਤੇ ਸੀ ਤੇ ਕੀ ਇਹਨਾਂ ਨੇ ਕੀਤਾ ਕੀ ਨਹੀਂ ਕੀਤਾ ਇਹਨੀਆਂ ਹਾਜ਼ਰੀਆਂ ਲਵਾਉਂਦਾ ਕਾਲਾ ਸ਼ਰਮਾ ਜੈਤੋ ਪੂਰੇ ਪੰਜਾਬ ਦੇ ਪੱਤਰਕਾਰਾਂ ਦੇ ਨਾਲ ਖੜਾ ਹੈ ABC ਦਾ ਜਿਹੜਾ ਤੁਹਾਡਾ ਪੱਤਰਕਾਰ ਹੈ ਆਪਣਾ ਜਿਹੜਾ ਵੀ ਉਹਦਾ ਮੁਖੀ ਹੈ ਉਹਦੇ ਨਾਲ ਆ ਅਸੀਂ ਜਿਹੜੇ ਪੱਤਰਕਾਰ ਸਾਡੇ ਛੋਟੇ ਭਰਾ ਦੇ ਨਾਲ ਕੋਈ ਤੱਕਾ ਹੋਇਆ ਉਹਨੂੰ ਕੋਈ ਇਹਨਾਂ ਨੇ ਗਾਲੀ-ਗਲੋਚ ਕੱਢੀ ਹੈ ਉਹਦੀ ਇਹ ਮਾਫੀ ਮੰਗ ਲੇ ਇਹ ਤੇ ਮਿੱਟੀ ਪਾਵੇ ਤੇ ਨਹੀਂ ਇਹਦੀ ਮਿੱਟੀ ਪਲੀਤ ਹੋ ਜੂਗੀ ਜਿਹੜੀ ਇਹਨੇ ਧਮਕੀ ਦਿੱਤੀ ਹੈ ਨਾ ਉਹ ਕੱਲੇ ਜਨੀ ਕੇ ਲਾਧੂ ਕੇ ਨੂੰ ਨਹੀਂ ਦਿੱਤੀ ਪੂਰੇ ਪੰਜਾਬ ਦੇ ਮੀਰੀਆਂ ਨੂੰ ਦਿੱਤੀ ਹੈ ਇਹ ਸ਼ਤ ਭੁੱਲ ਜਾਣ ਜਦੋਂ ਚੋਣਾ ਆਉਣੀਆ ਸੀ ਤੇ ਇਹੀ ਮਾਨ ਸਾਹਿਬ ਕਹਿੰਦਾ ਸੀ ਸੁਖਵੀਰ ਕਮਲਾ ਹੋ ਗਿਆ ਦਲੇ ਮਾਰੋ ਇਹਦੇ ਆ ਗਏ ਤੇ ਉਹ ਟਾਈਮ ਆ ਗਿਆ ਲੋਕ ਹੁਣ ਤੁਹਾਨੂੰ ਵੀ ਦੱਸਣਗੇ ਇਹ ਜਿਹੜੀ ਸਰਕਾਰ ਬਣਾਈ ਆ ਸਾਡੀ ਤੁਹਾਡੀ ਇਹ ਸਾਡੇ ਸੋਸ਼ਲ ਮੀਡੀਆ ਨੇ ਬਣਾਈ ਹੈ ਜੇ ਸੋਸ਼ਲ ਮੀਡੀਆ ਨਾ ਹੁੰਦਾ ਤੁਹਾਡੀ ਸਰਕਾਰ ਨਹੀਂ ਹੁੰਦੀ ਮਾਨ ਸਾਹਿਬ ਜਦੋਂ بڑے بڑے ਪਾਛਵਾਂ ਦੇ ਵਿੱਚ ਕੀ ਕੁਝ ਬੋਲਦੇ ਹੁੰਦੇ ਸੀ ਜੇ ਘਰੇ ਆਏ ਤੈਨੂੰ ਸਵਾਲ ਪੁੱਛੋ ਜੇਕਰ ਲੋਕ ਹੁਣ ਸਵਾਲ ਪੁੱਛਦੇ ਆ ਪੱਤਰਕਾਰ ਸਵਾਲ ਪੁੱਛਦੇ ਆ ਤੇ ਮਿਰਚਾ ਕਿਉਂ ਲੱਗਦੀਆਂ ਇਹਨਾਂ ਨੂੰ ਸਵਾਲ ਦਾ ਜਵਾਬ ਦੇਣ ਲੋਕਾਂ ਨਾਲ ਵਾਅਦੇ ਕਰੇ ਸੀ ਤੁਹਾਨੂੰ 92 ਦਿੱਤੇ ਆ 92 ਕੋਈ ਥੋੜੇ ਨਹੀਂ ਉਹਦੇ ਮਾੜੀ-ਮੋਟੀ ਨਹੀਂ ਪਹਿਲੀ ਵਾਰ ਹੋਇਆ ਉਹ ਆ ਜਿਹੜੇ 92 ਐਮਐਲਏ ਦੇ ਦਿੱਤੇ ਆ ਤੁਹਾਨੂੰ ਜਿਹੜਾ ਧਮਕੀ ਦਿੱਤੀ ਆ ਉਹ ਕੱਲੇ ਲਾਧੂ ਕੇ ਉਹਨਾਂ ਨੇ ਦਿੱਤੀ ਪੂਰੇ ਪੰਜਾਬ ਦੇ ਪੱਤਰਕਾਰਾਂ ਨੂੰ ਦਿੱਤੀ ਆ ਇਹ ਭੁੱਲ ਜਾਣ ਪਲੇਖਾ ਕੱਢ ਦਨ ਕਿ ਉਹ ਕੱਲਾ ਕੱਲਾ ਨਹੀਂ ਉਹਦੇ ਨਾਲ ਪੂਰੇ ਪੰਜਾਬ ਦਾ ਪੱਤਰਕਾਰਾਂ ਭਾਈਚਾਰਾ ਨਾਲ ਹੈ ਉਹਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਅਸੀਂ ਅੱਜ ਵੀ ਜੇ ਕੱਲ ਨੂੰ ਕਿਸੇ ਹੋਰ ਪੱਤਰਕਾਰ ਤੇ ਮੁਸੀਬਤ ਪੈਂਦੀ ਆ ਉਹਦੇ ਨਾਲ ਵੀ ਅਸੀਂ ਖੜਾਂਗੇ ਇਹ ਮਨ ਦੇ ਵਿੱਚੋਂ ਪਲੇਖਾ ਕੱਢਦੇ ਵੀ ਕੋਈ ਪੱਤਰਕਾਰ ਕੱਲਾ ਕੱਲਾ ਨਹੀਂ ਸਾਰੇ ਹੁਣ ਅਸੀਂ ਇੱਕ ਮੰਚ ਦੇ ਇਕੱਠੇ ਹੋ ਗਏ ਆ ਪੱਤਰਕਾਰ ਸਰਕਾਰ ਨੂੰ ਦੱਸ ਦਾਂਗੇ ਕਿ ਅਸੀਂ ਪੱਤਰਕਾਰ ਕੀ ਹੁੰਨੇ ਆ ਇਹ ਥੋੜੋ ਅੱਜ ਕੇ ਜੇ ਸੀ ਸਰਕਾਰ ਦੀ ਆਵਾਜ਼ ਲੋਕਾਂ ਤੱਕ ਪਹੁੰਚਾ ਸਕਦੇ ਆ ਤੇ ਜਦੋਂ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਨੇ ਆ ਸਵਾਲ ਪੁੱਛਦੇ ਆ ਮਿਰਚਾਂ ਲੱਗਦੀਆਂ ਲੱਗੀ ਜਾਣ ਕੋ ਡਰਨਾ ਨਹੀਂ ਨਾ ਅਸੀਂ ਅੱਜ ਡਰੇ ਆ ਨਾ ਅਸੀਂ ਕੱਲ ਡਗੇ ਜਿਹੜੇ ਨਿਰਪੱਖ ਆ ਦਿਖਾਵਾਂਗੇ ਪੱਤਰਕਾਰ ਦਾ ਮਤਲਬ ਕੀ ਹੁੰਦਾ ਜਦੋਂ ਪ੍ਰਸ਼ਾਸਨ ਕੋਈ ਧੱਕਾ ਹੁੰਦਾ ਕਿਸੇ ਨਾਲ ਤੇ ਉਹ ਪੱਤਰਕਾਰਾਂ ਕੋਲੇ ਜਾਂਦਾ ਮੀਡੀਆ ਕੋਲੇ ਜਾਂਦਾ ਮੇਰੇ ਨਾਲ ਧੱਕਾ ਹੋਇਆ ਉਹ ਦਿਖਾਉਂਦਾ ਤੇ ਇਹ ਕਹਿੰਦੇ ਵੀ ਦਿਖਾਓ ਨਾ ਤੁਸੀਂ ਦਬੋ ਅਸੀਂ ਨਾ ਅੱਜ ਦਬਣਾ ਨਾ ਕੱਲ ਦਬਣਾ ਨਾ ਦਬੇ ਆ ਅਸੀਂ ਜਗਤਾਰ ਸਿੰਘ ਪੁੱਲਰ ਨੂੰ ਦੱਸਣਾ ਚਾਹੁੰਦੇ ਆ ਤੁਸੀਂ ਕੱਲੇ ਨਹੀਂ ਅਸੀਂ ਤੁਹਾਡੇ ਨਾਲ ਆ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ ਡਰਿਓ ਨਾ ਪਰਚੇ ਪੁਰਚੇ ਤੋਂ ਕੋਈ ਗੱਲ ਨਹੀਂ ਪਰਚੇ ਤੋਂ ਕੌਣ ਡਰਦਾ ਹੁੰਦਾ ਜਿਨੇ ਪਰਚਾ ਵੇਖਿਆ ਨਾ ਹੋਵੇ ਪਰਚੇ ਬਾਰੇ ਜਾਣਕਾਰੀ ਨਾ ਹੋਵੇ ਜਿਨ੍ਹਾਂ ਲੋਕਾਂ ਨੂੰ ਪਰਚਾ ਬਾਰੇ ਜਾਣਕਾਰੀ ਆ ਉਹ ਲੋਕ ਕਦੇ ਪਰਚਿਆਂ ਤੋਂ ਨਹੀਂ ਡਰਦੇ ਹੁੰਦੇ ਪਰਚਾ ਤੇ ਇੱਕ ਖੇਡ ਦੀ ਬਣ ਕੇ ਰਹਿ ਗਿਆ ਕੋਈ ਗੱਲ ਹੋਵੇ ਪਰਚਾ ਦੇ ਦਾਂਗੇ ਪਰਚਾ ਦੇ ਦਾਂਗੇ ਦੇਦੋ ਪਰਚਾ ਤੇ ਇੰਨਾ ਨਹੀਂ ਪਰਚੇ ਦੀ ਅਹਿਮਤ ਸੀ ਉਹ ਖਤਮ ਕਰਤੀ ਆ ਬਸ ਇੰਨੇ ਹੀ ਬੋਲਦੇ ਹੋਏ ਧੰਨਵਾਦ